ਅੰਗਰੇਜ਼ਾਂ ਤੋਂ ਬਾਅਦ ਆਊਗਾ। ਇਸ ਦੇਸ਼ ਨੂੰ ਇੱਕ ਸੈਕੂਲਰ ਸਟੇਟ ਬਣਾਇਆ ਜਾਊਗਾ, ਜਿਹਦੇ ਵਿੱਚ ਸਟੇਟ ਦਾ ਕੋਈ ਧਰਮ ਨਹੀਂ ਹੋਊਗਾ। ਸੋ ਇਹ ਗੱਲ ਵੀ ਉਸ ਸਮੇਂ ਬਹੁਤ ਲੋਕਾਂ ਲਈ ਵੱਡੀ ਪ੍ਰੋਬਲਮ ਸੀ, ਖਾਸ ਕਰ ਮੁਹੰਮਦ ਅਲੀ ਜਿਨਾਹ ਤੇ ਹੋਰ ਕੁਝ ਲਿਆਕਤ ਅਲੀ ਰੋਲ ਸੀ। RSS ਦਾ ਰੋਲ ਤਾਂ ਭਾਰਤ ਛਡਾਊ ਅੰਦੋਲਨ ਦੇ ਵੀ ਐਂਟੀ ਹੋ ਰਿਹਾ ਏ, ਕਿਉਂਕਿ ਇਹ ਨਹੀਂ ਸੀ ਚਾਹੁੰਦੇ ਬਈ ਆਜ਼ਾਦੀ ਤੋਂ ਬਾਅਦ ਦੇਸ਼ ਕੋਈ ਸੈਕੂਲਰ ਲੀਹਾਂ ਤੇ ਚੱਲੇ। ਇਹਨਾਂ ਦਾ ਆਪਣਾ ਸਿੱਖਾਂ ਨੂੰ ਸਾਡਿਆਂ ਨੂੰ ਇਹ ਗੁੰਮਰਾਹ ਕਰ ਲਿਆ ਜਾਂਦਾ ਵੀ ਸ਼ਾਇਦ ਸਾਡਾ ਉਸ ਟਾਈਮ ਖਾਲਿਸਤਾਨ ਬਣ ਜਾਂਦਾ। ਸੋ ਵੀਰੋ, ਖਾਲਿਸਤਾਨ ਜੇ ਬਣਾਉਣਾ ਹੁੰਦਾ, ਉਹ 567 ਰਿਆਸਤਾਂ ਦੇ ਵਿੱਚੋਂ ਪੰਜ ਸੱਤ ਰਿਆਸਤਾਂ ਨਿਰੋਲ ਸਿੱਖ ਰਾਜਿਆਂ ਦੀਆਂ ਵੀ ਰਿਆਸਤਾਂ ਸਨ। ਪਟਿਆਲਾ ਰਿਆਸਤ ਆਪਣੇ ਆਪ 'ਚ ਆਜ਼ਾਦ ਹੋਈ ਸੀ, ਨਾਭਾ ਰਿਆਸਤ ਆਪਣੇ ਆਪ 'ਚ ਆਜ਼ਾਦ ਹੋਈ ਸੀ। ਜੇ ਬਣਾਉਣਾ ਹੁੰਦਾ, ਉਹਨਾਂ ਨੇ ਉਸ ਟਾਈਮ ਖਾਲਿਸਤਾਨ ਬਣਾ ਲੈਣਾ ਸੀ, ਵੀ ਖਾਲਿਸਤਾਨ ਬਣਾ ਲੈਣਾ ਸੀ ਸਿੱਖਾਂ ਨੇ। ਉਸ ਟਾਈਮ ਸਿੱਖਾਂ ਦਾ ਸਾਰੇ ਹੀ ਵਰਗ, ਚਾਹੇ ਹਿੰਦੂਆਂ ਦੇ ਸੀ ਜਿਹੜੇ ਪੰਜਾਬ 'ਚ ਰਹਿੰਦੇ ਸੀ, ਉਹ ਤਾਂ ਪਾਕਿਸਤਾਨ ਬਣਨ ਦੇ ਵੀ ਐਂਟੀ ਸੀ। ਉਹ ਨਹੀਂ ਸੀ ਚਾਹੁੰਦੇ ਵੀ ਪਾਕਿਸਤਾਨ ਬਣਾਇਆ ਜਾਵੇ, ਉਹ ਚਾਹੁੰਦੇ ਸੀ ਭਾਰਤ ਨੂੰ ਇੱਕ ਰੱਖਣਾ। ਮੈਂ baggi hayer. ਦੋਸਤੋ, ਅੱਜ ਆਪਾਂ 1947 ਦੀ ਵੰਡ ਦੀ ਤੀਜੀ ਸੀਰੀਜ਼ ਦੇ ਵਿੱਚ ਰਿਆਸਤਾਂ ਬਾਰੇ ਗੱਲ ਕਰਾਂਗੇ ਵੀ ਜਿਹੜੀਆਂ ਉਸ ਟਾਈਮ 567, 65 ਦੇ ਲਗਭਗ ਰਿਆਸਤਾਂ ਆਜ਼ਾਦ ਹੋਈਆਂ ਸੀ, ਉਹਨਾਂ ਦੇ ਫੈਸਲੇ ਇੰਡੀਆ ਜਾਂ ਪਾਕਿਸਤਾਨ ਜਾਣ 'ਚ ਕਿਵੇਂ ਹੋਏ। ਵੀਰੋ, ਸਾਡੇ ਦੇਸ਼ ਦੀ ਜਿਹੜੀ ਸਮਾਜਿਕ ਸਥਿਤੀ ਆ, ਇਹ ਬੜੀ ਹੋਰਾਂ ਦੇਸ਼ਾਂ ਤੋਂ ਅਲੱਗ ਆ। ਸਾਡੇ ਇੱਥੇ ਅਨੇਕਾਂ ਕੌਮਾਂ ਵੱਸਦੀਆਂ ਨੇ, ਅਨੇਕਾਂ ਧਰਮ ਨੇ ਤੇ ਅਨੇਕਾਂ ਹੀ ਜਾਤਾਂ ਨੇ, ਬਲਕਿ ਜਾਤਾਂ ਦੇ ਵਿੱਚ ਵੀ, ਜਾਤਾਂ ਦੇ ਅੰਦਰ ਵੀ ਜਾਤਾਂ ਨੇ। ਸੋ ਉਸ ਸਮੇਂ ਜਿਹੜੀਆਂ ਰਿਆਸਤਾਂ ਸਨ, ਉਹਨਾਂ ਦਾ ਵੱਡਾ ਹਿੱਸਾ ਕਿਸੇ ਅਜਿਹੇ ਦੇਸ਼ ਨਾਲ ਨਹੀਂ ਸੀ ਜਾ ਸਕਦਾ ਜਿਹਦੇ ਨੇਮ ਇੱਕ ਧਰਮ ਦੇ ਆਲੇ ਦੁਆਲੇ ਘੁੰਮਦੇ ਹਨ। ਸੋ ਅਜਿਹੇ ਵਿਭਿੰਨਤਾ ਭਰਪੂਰ ਲੋਕਾਂ ਨਾਲ ਵਸੀਆਂ ਹੋਈਆਂ ਰਿਆਸਤਾਂ ਸੀ ਜਿਹੜੀਆਂ, ਉਹਨਾਂ ਦਾ ਇੱਕ ਧਰਮ ਨਿਰਪੱਖ ਦੇਸ਼ ਨਾਲ ਜਾਣਾ ਹੀ ਉਹਨਾਂ ਨੇ ਇੱਕ ਬਿਹਤਰ ਬਦਲ ਉਹਨਾਂ ਨੂੰ ਲੱਗਿਆ। ਸੋ ਉਸ ਸਮੇਂ ਦੀਆਂ ਬਹੁ ਗਿਣਤੀ ਰਿਆਸਤਾਂ ਭਾਰਤ ਵਿੱਚ ਸਹਿਜੇ ਹੀ ਆਉਣਾ ਮੰਨ ਗਈਆਂ ਤੇ ਮਸਲਾ ਅੜ ਗਿਆ ਸੀ ਤਿੰਨ ਰਿਆਸਤਾਂ ਦਾ। ਇੱਕ ਸੀ ਜੰਮੂ ਕਸ਼ਮੀਰ ਦਾ, ਦੂਜਾ ਸੀ ਹੈਦਰਾਬਾਦ ਸਾਊਥ 'ਚ, ਇੱਕ ਸੀ ਜੂਨਾਗੜ੍ਹ। ਸੋ ਇਹਨਾਂ ਤਿੰਨਾਂ, ਹੈਦਰਾਬਾਦ ਦੀ ਰਿਆਸਤ ਵੀ ਬੜੀ ਮਜ਼ਬੂਤ ਸੀ। ਹੈਦਰਾਬਾਦ ਤੇ ਜੂਨਾਗੜ੍ਹ ਰਿਆਸਤ ਦੀ ਜਿਹੜੀ ਸ਼ਾਸਕ ਸੀ, ਰਾਜੇ ਸੀ ਜਾਂ ਨਵਾਬ ਸੀ, ਉਹ ਸੀਗੇ ਮੁਸਲਮਾਨ। ਸੋ ਇਸ ਕਰਕੇ ਉਹਨਾਂ ਦਾ ਝੁਕਾਅ ਪਾਕਿਸਤਾਨ ਵੱਲ ਜ਼ਿਆਦਾ ਸੀ, ਪਰ ਜਿਹੜੀ ਉੱਥੇ ਦੀ ਜਨਤਾ ਸੀ, ਉਹਨਾਂ ਦਾ ਝੁਕਾਅ ਇੰਡੀਆ ਵੱਲ ਬਹੁਤ ਸੀ। ਉੱਥੋਂ ਦੇ ਜਿਹੜੇ ਲੇਖਕ ਹੋਣ ਜਾਂ ਜਿਹੜੇ ਮੇਨ ਸਟਰੀਮ ਲੋਕ ਸਨ, ਉਹ ਇੰਡੀਆ 'ਚ ਆਉਣਾ ਚਾਹੁੰਦੇ ਸਨ।
ਸੋ ਇਸੇ ਅਧੀਨ ਹੈਦਰਾਬਾਦ ਦਾ ਵੀ ਰਲੇਵਾਂ ਹੋਇਆ ਭਾਰਤ 'ਚ ਤੇ ਜੂਨਾਗੜ੍ਹ ਦਾ ਵੀ ਹੋਇਆ। ਮਸਲਾ ਅੜਿਆ ਰਿਹਾ ਸੀ ਕਸ਼ਮੀਰ ਦਾ। ਇਹਨਾਂ ਤਿੰਨਾਂ ਰਿਆਸਤਾਂ ਬਾਰੇ ਅਲੱਗ-ਅਲੱਗ ਤੌਰ ਤੇ ਹੀ ਗੱਲ ਵਿਚਾਰੀ ਜਾਊਗੀ। ਜੇ ਆਪਾਂ ਪਹਿਲਾਂ ਗੱਲ ਸ਼ੁਰੂ ਕਰਦੇ ਹਾਂ ਕਸ਼ਮੀਰ ਤੋਂ। ਵੀਰੋ, ਕਸ਼ਮੀਰ ਨੂੰ ਲੈਣ ਵਿੱਚ ਇੰਟਰਸਟਿਡ ਉਸ ਸਮੇਂ ਇੰਡੀਆ ਵੀ ਬਹੁਤਾ ਨਹੀਂ ਸੀ। ਉਹਨਾਂ ਦਾ ਸਾਰਾ ਧਿਆਨ ਹੈਦਰਾਬਾਦ ਤੇ ਜੂਨਾਗੜ੍ਹ ਰਿਆਸਤ ਵੱਲ ਸੀ, ਕਿਉਂਕਿ ਇਹ ਰਿਆਸਤਾਂ ਸੀ ਜਿਹੜੀਆਂ, ਹੈਦਰਾਬਾਦ ਬਿਲਕੁਲ ਸੈਂਟਰ ਇੰਡੀਆ 'ਚ ਪੈਂਦੀ ਸੀ ਤੇ ਜੂਨਾਗੜ੍ਹ ਵੀ ਇੰਡੀਆ 'ਚ ਆਉਂਦੀ ਸੀ। ਸੋ ਕਸ਼ਮੀਰ ਵੱਲ ਉਸ ਦਾ ਵੱਡਾ ਧਿਆਨ ਨਹੀਂ ਸੀ। ਜਦੋਂ 47 ਦੀ ਵੰਡ ਹੋਈ ਆ ਤਾਂ ਮੁਹੰਮਦ ਅਲੀ ਜਿਨਾਹ ਦੀ ਪਹਿਲਾਂ ਤੋਂ ਹੀ ਅੱਖ ਕਸ਼ਮੀਰ ਉੱਪਰ ਸੀ। ਕਸ਼ਮੀਰ ਦਾ ਉਸ ਟਾਈਮ ਰਾਜਾ ਸੀ ਹਰੀ ਸਿੰਘ ਅਤੇ ਉਹਦੀ ਇੱਛਾ ਸੀ ਇੰਡੀਆ 'ਚ ਜਾਣ ਦੀ। ਉਹ ਨਹੀਂ ਸੀ ਚਾਹੁੰਦਾ ਬਈ ਮੈਂ ਕਿਸੇ ਧਰਮ ਆਧਾਰਿਤ ਕੰਟਰੀ ਨਾਲ ਜੋੜਿਆ ਜਾਵੇ। ਸੋ ਜਦੋਂ ਉਸਨੇ ਐਲਾਨ ਕਰਤਾ ਸੀ ਕਸ਼ਮੀਰ ਨੇ ਵੀ ਅਸੀਂ ਖੁਦ ਇੰਡੀਪੈਂਡੈਂਟ ਹੀ ਰਹਾਂਗੇ, ਅਸੀਂ ਨਾ ਭਾਰਤ ਨਾਲ ਜਾਵਾਂਗੇ ਤੇ ਨਾ ਪਾਕਿਸਤਾਨ ਨਾਲ ਜਾਵਾਂਗੇ। ਪਰ ਇਹਦੇ ਵਿੱਚ ਹੋਇਆ ਕਿ ਜਦੋਂ ਕਸ਼ਮੀਰ ਦਾ ਇਹ ਫੈਸਲਾ ਸਾਹਮਣੇ ਆਇਆ ਤੇ ਉਦੋਂ 47 ਦੀ ਵੰਡ ਹੋ ਗਈ, ਤਾਂ ਪਾਕਿਸਤਾਨ ਨੇ ਆਪਣੇ ਹਿੱਸੇਦਾਰੀ ਮਿਲਟਰੀ ਕੁਝ ਉੱਥੋਂ ਦੇ ਕਬਾਇਲੀਆਂ ਦੇ ਰੂਪ 'ਚ ਭੇਜ ਭੇਜ ਕੇ ਕਸ਼ਮੀਰ ਦੇ ਵਿੱਚ ਹੁੜਦੰਗ ਮਚਾਉਣਾ ਸ਼ੁਰੂ ਕਰਤਾ। ਕਸ਼ਮੀਰ ਨੂੰ ਇੱਕ ਤਰ੍ਹਾਂ ਦਾ ਕਹਿ ਜਾ ਵੀ ਉਹਨੂੰ ਹਥਿਆਉਣ ਲਈ ਉਸ ਉੱਤੇ ਹਮਲਾ ਕਰਤਾ। ਤੇ ਉਹ ਜਦੋਂ ਹਮਲਾ ਹੋਇਆ ਤਾਂ ਕਸ਼ਮੀਰ ਦੇ ਸ਼ਾਸਕਾਂ ਨੂੰ ਵੀ ਇਸ ਦਾ ਫਿਕਰ ਖੜਾ ਹੋਇਆ। ਸੋ ਉਹਨਾਂ ਨੇ ਜਲਦੀ ਜਲਦੀ ਇਹਦੇ ਲਈ ਇੰਡੀਆ ਦੇ ਨਾਲ ਪਹੁੰਚ ਕੀਤੀ, ਉਸ ਟਾਈਮ ਦੇ ਗ੍ਰਹਿ ਮੰਤਰੀ ਵੱਲਭ ਭਾਈ ਪਟੇਲ ਕੋਲ, ਵੀ ਸਾਨੂੰ ਪਾਕਿਸਤਾਨ ਤੋਂ ਕਿਵੇਂ ਨਾ ਕਿਵੇਂ ਕਰਕੇ ਬਚਾਇਆ ਜਾਵੇ, ਨਹੀਂ ਉਹਨੇ ਸਾਡੇ ਉੱਤੇ ਕਬਜ਼ਾ ਕਰ ਲੈਣਾ। ਸੋ ਉਸ ਟਾਈਮ ਇੰਡੀਆ ਦੀ ਵੀ ਇਹ ਪ੍ਰੋਬਲਮ ਸੀ, ਕਿਉਂਕਿ ਕਸ਼ਮੀਰ ਨੇ ਖੁਦ ਨੂੰ ਆਪ ਇੱਕ ਆਜ਼ਾਦ ਦੇਸ਼ ਬਣਾਉਣ ਦਾ ਫੈਸਲਾ ਕੀਤਾ ਸੀ। ਸੋ ਦੂਜੇ ਦੇਸ਼ 'ਚ ਜਾ ਕੇ ਆਪਣੀ ਮਿਲਟਰੀ ਦੀ ਵਰਤੋਂ ਕਰਨੀ, ਇਹ ਇੰਡੀਆ ਲਈ ਵੀ ਉਸ ਟਾਈਮ ਖਤਰਨਾਕ ਕੰਮ ਹੋ ਸਕਦਾ ਸੀ। ਸੋ ਇਹਨਾਂ ਨੇ ਆਪਣੇ ਲੀਡਰਾਂ ਨੇ ਇਹੀ ਉਹਨਾਂ ਨੂੰ ਕਿਹਾ ਬਈ ਅਸੀਂ ਮਦਦ ਨਹੀਂ ਕਰ ਸਕਾਂਗੇ, ਕਿਉਂਕਿ ਤੁਹਾਡੀ ਜਿਹੜੀ ਦੇਸ਼ ਆ ਉਹ ਅਲੱਗ ਆ, ਇਹ ਕੋਈ ਵਿਵਹਾਰਕ ਗੱਲ ਨਹੀਂ ਬਣਦੀ ਹੈ। ਸੋ ਉਸ ਟਾਈਮ ਮਹਾਰਾਜਾ ਹਰੀ ਸਿੰਘ ਨੇ ਜਦੋਂ ਦੇਖਿਆ ਬਈ ਮੇਰਾ ਤਾਂ ਸ਼੍ਰੀਨਗਰ ਵੀ ਉਹਨਾਂ ਦੇ ਕਬਜ਼ੇ ਵਿੱਚ ਆ ਜਾਣਾ ਹੈ, ਤਾਂ ਉਹਨੇ ਸਹਿਮਤੀ ਦਿੱਤੀ ਵੀ ਅਸੀਂ ਇੰਡੀਆ ਦੇ ਨਾਲ ਹੀ ਰਲਾਂਗੇ। ਉਹ ਤੋਂ ਬਾਅਦ ਸਮਝੌਤੇ ਉੱਤੇ ਸਾਈਨ ਹੋਏ। ਉਸ ਤੋਂ ਬਾਅਦ ਇੰਡੀਆ ਨੇ ਆਪਣੀ ਫੌਜ ਭੇਜ ਕੇ ਉੱਥੇ ਇੱਕ ਪਾਕਿਸਤਾਨੀ ਕਬਾਇਲੀਆਂ ਨੂੰ ਰੋਕਿਆ ਤੇ ਰੋਕਣ ਤੇ ਉਹਨਾਂ ਦੀ ਫੌਜ ਨੂੰ ਪਿੱਛੇ ਧੱਕਿਆ। ਜਿੱਥੇ ਤੱਕ ਉਹ ਆ ਗਏ ਸੀ ਪਾਕਿਸਤਾਨ ਵਾਲੇ, ਉੱਥੇ ਤੱਕ ਉਸ ਨੂੰ ਕੰਟਰੋਲ ਲਾਈਨ ਮੰਨ ਲਿਆ ਗਿਆ। ਜਿੰਨਾ ਕੁ ਕਸ਼ਮੀਰ ਉੱਤੇ ਉਹਨਾਂ ਨੇ ਕਬਜ਼ਾ ਕਰਿਆ ਸੀ, ਉਹ ਅੱਜ ਵੀ ਉਹਨਾਂ ਕੋਲ ਆ, ਪਰ ਕਾਨੂੰਨਨ ਰੂਪ 'ਚ, ਕਾਗਜ਼ੀ ਰੂਪ 'ਚ ਇਹ ਇੰਡੀਆ ਦਾ ਹਿੱਸਾ ਰਿਹਾ। ਕਸ਼ਮੀਰ ਦੀ ਕਹਾਣੀ ਇਹੀ ਆ ਮੋਟੇ ਰੂਪ 'ਚ। ਬਾਕੀ ਇਹਦੇ ਸਿਸਟਮ ਵਿਗੜਿਆ ਕਿਵੇਂ, ਇਹਦੇ ਬਾਰੇ ਵੱਖ-ਵੱਖ ਰਾਇਆਂ ਨੇ, ਕਿਉਂਕਿ ਪੰਡਤ ਨਹਿਰੂ ਨਹੀਂ ਸੀ ਚਾਹੁੰਦਾ ਵੀ ਦੁਨੀਆ 'ਚ ਇਹ ਪ੍ਰਭਾਵ ਜਾਵੇ ਵੀ ਪਾਕਿਸਤਾਨ ਦੇ ਡਰੋਂ ਇੰਡੀਆ ਨੇ ਕਸ਼ਮੀਰ ਨੂੰ ਹਥਿਆ ਲਿਆ। ਸੋ ਉਹਨੇ ਇਹ ਲੜਾਈ ਬੰਦ ਹੋਣ ਤੋਂ ਬਾਅਦ ਵੀ ਇਹ ਐਲਾਨ ਕਰਤਾ ਵੀ ਅਸੀਂ ਜੀ ਮਰਦਮਸ਼ੁਮਾਰੀ ਕਰਾਵਾਂਗੇ UNO ਦੇ ਅੰਡਰ, ਤੇ ਅਸੀਂ ਇਸ ਤਰ੍ਹਾਂ ਕਸ਼ਮੀਰ ਨੂੰ ਨਹੀਂ ਆਪਣੇ ਉਹਦੇ ਵਿੱਚ ਲਵਾਂਗੇ। ਸੋ ਇੱਕ ਬੜਾ ਵਿਰੋਧਾਭਾਸ ਇੰਡੀਆ ਦੀ ਗੌਰਮੈਂਟ 'ਚ ਉਸ ਟਾਈਮ ਹੋ ਗਿਆ। ਸੋ ਇਸ ਕਰਕੇ ਵਿਗੜਦੀ ਵਿਗੜਦੀ ਗੱਲ ਅੱਜ ਤੱਕ ਇੱਥੇ ਤੱਕ ਆਈ ਹੋਈ ਆ। ਸੋ ਇਸੀ ਤਰ੍ਹਾਂ ਇਹ ਸੀ ਮੋਟੇ ਰੂਪ 'ਚ ਕਸ਼ਮੀਰ ਦੀ ਕਹਾਣੀ ਵੀ ਉਹ ਕਿਵੇਂ ਭਾਰਤ ਨਾਲ ਜੁੜਿਆ। ਇਹ ਕੋਈ ਧੱਕੇ ਨਾਲ ਨਹੀਂ ਸੀ ਜੁੜਿਆ, ਬਲਕਿ ਉਹ ਆਪ ਆ ਕੇ ਪਾਕਿਸਤਾਨ ਦੇ ਡਰ ਕਰਕੇ ਹੀ ਇੰਡੀਆ ਦੇ ਨਾਲ ਜੁੜੇ ਸੀ। ਸੋ ਹੈ ਵੀ ਇਹ ਸੱਚ ਸੀ, ਕਿਉਂਕਿ ਕਸ਼ਮੀਰ ਇੱਕ ਲੌਕ ਲੈਂਡ ਆ, ਉਹਦੀ ਇਹ ਆਜ਼ਾਦ ਰਹਿਣਾ ਉਹਦੇ ਲਈ ਸੰਭਵ ਨਹੀਂ ਸੀ। ਜੇ ਉਹ ਆਜ਼ਾਦ ਵੀ ਰਹਿੰਦਾ ਉਸ ਟਾਈਮ, ਤਾਂ ਉਹਨੂੰ ਜਾਂ ਜੰਮੂ ਕਸ਼ਮੀਰ ਜਾਂ ਪਾਕਿਸਤਾਨ ਜਾਂ ਭਾਰਤ, ਕਿਸੇ ਤਿੰਨਾਂ ਚੋਂ ਇੱਕ ਦੇ ਤਲਵੇ ਚੱਟ ਕੇ ਹੀ ਆਪਣੀ ਹੋਂਦ ਕਾਇਮ ਰੱਖ ਸਕਦਾ ਸੀ। ਲੌਕ ਲੈਂਡ ਦੀਆਂ ਬੜੀਆਂ ਪ੍ਰੋਬਲਮਾਂ ਹੁੰਦੀਆਂ ਨੇ ਇਸ ਚੀਜ਼ ਦੇ ਵਿੱਚ। ਸੋ ਇਸ ਕਰਕੇ ਕਸ਼ਮੀਰ ਇਹਨਾਂ ਢੰਗਾਂ ਨਾਲ ਆਪਣੇ ਇੰਡੀਆ ਨਾਲ ਜੁੜਿਆ। ਧੰਨਵਾਦ ਜੀ। ਹਾਂਜੀ ਵੀਰੋ, ਜਿਹੜੇ ਅਸੀਂ ਇਹ ਤਿੰਨ Episode ਕਰੇ ਨੇ 1947 ਦੀ ਵੰਡ ਬਾਰੇ, ਇਹਨਾਂ ਬਾਰੇ ਅਸੀਂ ਮੋਟੇ-ਮੋਟੇ ਰੂਪ 'ਚ ਤੁਹਾਨੂੰ ਦੱਸਣ ਦੀ ਇੱਕ ਕੋਸ਼ਿਸ਼ ਕੀਤੀ ਆ। ਸੋ ਬਹੁਤ ਸਾਰੇ ਸਵਾਲ ਰਹਿ ਗਏ ਹੋਣਗੇ ਜਿਹੜੇ ਸਾਡੇ ਮਾਈਂਡ 'ਚ ਵੀ ਨਹੀਂ ਆਉਂਦੇ ਅਕਸਰ ਗੱਲ ਕਰਨ ਲੱਗੇ, ਤਾਂ ਸਾਡੀ ਬੇਨਤੀ ਆ ਵੀ ਸਾਨੂੰ ਆਪਣੇ ਕਮੈਂਟ ਬਾਕਸ 'ਚ ਕੋਈ ਸਵਾਲ ਪੁੱਛਿਆ ਜਾ ਸਕਦਾ 1947 ਦੇ ਆਲੇ ਦੁਆਲੇ ਦੀਆਂ ਘਟਨਾਵਾਂ ਬਾਰੇ, ਤਾਂ ਉਹ ਜ਼ਰੂਰ ਦੱਸਿਆ ਕੀਤਾ ਜਾਵੇ, ਤਾਂ ਅਸੀਂ ਉਹਦੇ ਬਾਰੇ ਤੁਹਾਨੂੰ ਪੂਰਾ ਤੱਥਾਤਮਕ ਤੇ ਲੌਜੀਕਲ ਜਵਾਬ ਦੇਵਾਂਗੇ। ਧੰਨਵਾਦ ਜੀ।